ਇਹਨੇ ਕੀ ਪੂਰਾ ਮਾਮਲਾ ਕੀ ਹੈ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ ਨਸ਼ਾ ਤਸਕਰਾਂ ਵਿਰੁੱਧ ਤੇ ਮਾੜੇ ਅਨਸਰਾਂ ਦੇ ਵਿਰੁੱਧ। ਉਸ ਤਹਿਤ ਕਾਰਵਾਈ ਕਰਦੇ ਹੋਏ ਇੰਸਪੈਕਟਰ ਲਵਪ੍ਰੀਤ ਸਿੰਘ, ਇੰਚਾਰਜ ਸੀਆਈਏ 1 ਬਠਿੰਡਾ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਮੁਕੱਦਮਾ ਨੰਬਰ 103 ਥਾਣਾ ਨਥਾਣਾ ਦਰਜ ਕੀਤਾ। ਇਹ 'ਚ ਚਾਰ ਦੋਸ਼ੀ ਹੁਣ ਤੱਕ ਅਸੀਂ ਗ੍ਰਿਫਤਾਰ ਕਰ ਲਏ ਨੇ, ਜਿਨ੍ਹਾਂ ਤੋਂ 22 ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ ਬਰਾਮਦ ਕੀਤੇ।
ਕਿਹੜੀ ਕਿਹੜੀ ਜਗ੍ਹਾ ਤੋਂ?
ਇਹ ਜਿਹੜੇ ਚੋਰੀ ਕਰਦੇ ਮੋਟਰਸਾਈਕਲ ਆ, ਭੁੱਚੋ, ਰਾਮਪੁਰਾ ਫੂਲ, ਬਰਨਾਲੇ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦਾ ਅਪਰਾਧਿਕ ਪਿਛੋਕੜ ਵੀ ਹੈ। ਇੱਕ ਦੇ ਵਿਰੁੱਧ ਜਿਹੜਾ ਠੁੱਲੀ ਵਾਲ ਦਾ ਬਲਵਿੰਦਰ ਸਿੰਘ ਹੈ, ਉਹਦੇ ਵਿਰੁੱਧ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਜਿਹੜਾ ਰਕੇਸ਼ ਕੁਮਾਰ ਨੰਨਾ ਵਾ, ਇਹਦੇ ਵਿਰੁੱਧ ਪਹਿਲਾਂ 6 ਮੁਕੱਦਮੇ ਵੱਖ-ਵੱਖ ਥਾਣੇ 'ਤੇ ਦਰਜ ਨੇ। ਉਹ 'ਚੋਂ ਤਿੰਨ ਸ਼ਰਾਬ ਦੇ ਨੇ, ਤਿੰਨ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ।
ਚੋਰੀ ਦਾ ਵੀ ਕੋਈ ਮੁਕੱਦਮਾ ਹੈ? ਮੋਟਰਸਾਈਕਲ ਚੋਰੀ ਦੇ ਇਸ ਤੋਂ ਪਹਿਲਾਂ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਕਿਉਂਕਿ ਜਿਹੜੇ 22 ਮੋਟਰਸਾਈਕਲ ਮਿਲੇ ਆ, ਉਹਨਾਂ ਦੇ ਕਾਫੀ ਨੰਬਰ ਨੰਬਰ ਇਹਨਾਂ ਨੇ ਚੇਂਜ ਕਰੇ ਨੇ, ਹੁਲੀਆ ਚੇਂਜ ਕੀਤਾ ਹੋਇਆ, ਸਮਾਨ, ਤਾਂ ਜੋ ਸ਼ਨਾਖਤ ਨਾ ਹੋ ਸਕੇ। ਉਹ ਅਸੀਂ ਲਿਸਟ ਤੁਹਾਨੂੰ ਦੇਵਾਂਗੇ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਲੱਗੇ, ਤਾਂ ਜੋ ਵੀਡੀਓ ਦੇਖ ਕੇ ਆਪਣੇ ਮੋਟਰਸਾਈਕਲ ਦੀ ਸ਼ਨਾਖਤ ਕਰਨ। ਇਸ ਤੋਂ ਇਲਾਵਾ ਅਸੀਂ ਜਿਹੜੀ ਵੱਖ-ਵੱਖ ਏਜੰਸੀਆਂ, ਉਹਨਾਂ ਨੂੰ ਵੀ ਲਿਖ ਕੇ ਭੇਜ ਰਹੇ ਹਾਂ, ਤਾਂ ਜੋ ਇੰਜਨ ਨੰਬਰ ਤੋਂ, ਚਾਸੀ ਨੰਬਰ ਤੋਂ ਪਤਾ ਲੱਗ ਸਕੇ ਵੀ ਇਹ ਵਹੀਕਲ ਮੋਟਰਸਾਈਕਲ ਕਿਸ ਨੂੰ ਅਲਾਟ ਹੋਇਆ ਜਾਂ ਵਿਕਿਆ ਵਾ। ਉਹਦੇ ਆਧਾਰ 'ਤੇ ਅਸੀਂ ਮਾਰਕੀਟ ਟੈਸਟ ਕਰਾਂਗੇ।
ਮੋਟਰਸਾਈਕਲ ਸਾਰੇ ਤਕਰੀਬਨ ਜ਼ਿਲ੍ਹਾ ਬਠਿੰਡੇ ਤੋਂ ਹੀ ਨੇ ਜਿਹੜੇ ਚੋਰੀ ਹੋਏ?
ਕੁਛ ਬਰਨਾਲੇ ਤੋਂ ਵੀ ਨੇ।
ਕੁਛ ਬਠਿੰਡਾ ਤੋਂ?
ਕੁਛ ਬਠਿੰਡੇ ਤੋਂ, ਬਰਨਾਲੇ ਤੋਂ ਵੀ।
ਇਹ ਰੱਖਦੇ ਕਿੱਥੇ ਸੀ ਡੀਐਸਪੀ ਸਾਹਿਬ?
ਇਹ ਵੱਖਰੀ ਵੱਖਰੀ ਜਗ੍ਹਾ ਤੇ ਹੈ ਜੀ। ਜਿਵੇਂ ਇਹ ਸੁਖਵਿੰਦਰ ਕੁਮਾਰ ਉਹ ਸ਼ਰਮਾ ਵਾ, ਇਹ ਰਾਮਪੁਰ ਦਾ, 50 ਸਾਲ ਇਹਦੀ ਉਮਰ ਆ। ਇਹ ਮਤਲਬ ਮੇਨ ਮਤਲਬ ਖਰੀਦੋ ਫਰੋਖਤ ਕਰਨ ਵਾਲਾ ਵਿਚੋਲਾ ਸਮਝ ਲਓ, 50 ਸਾਲ ਉਮਰ ਆ। ਜਿਹੜੇ ਦੂਜੇ ਤਿੰਨ ਦੋਸ਼ੀ ਨੇ, ਉਹਨਾਂ ਦੀ ਉਮਰ 34 35 ਸਾਲ ਤੋਂ ਲੈ ਕੇ 25 26 ਸਾਲ ਦੇ ਵਿਚਕਾਰ ਆ।
ਇਸ ਤੋਂ ਪਹਿਲਾਂ ਵੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਕਿੰਨੇ ਕੁ ਮੋਟਰਸਾਈਕਲ ਚੋਰੀ ਕਰਕੇ ਵੇਚ ਚੁੱਕੇ ਨੇ?
ਉਹ ਅਸੀਂ ਪੜਤਾਲ ਕਰ ਰਹੇ ਹਾਂ ਜੀ। ਉਹ ਤਾਂ ਹਜੇ ਫਿਲਹਾਲ ਦੀ ਘੜੀ ਦੀ ਨਹੀਂ ਲੱਗੇ ਵੀ ਇਹਨਾਂ ਦੇ ਮੁਕੱਦਮੇ ਨੇ ਦਰਜ ਨੇ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ, ਕਿਉਂਕਿ ਲੋਕੀ ਸਾਡੇ ਨਾਲ ਸੰਪਰਕ ਕਰ ਰਹੇ ਕੁਛ। ਹੁਣ ਜਦੋਂ ਤੁਹਾਡੀ ਖਬਰ ਜਾਊਗੀ ਮੀਡੀਆ ਰਾਹੀਂ ਤੇ ਲਿਸਟ ਜਾਊਗੀ, ਤਾਂ ਉਹਦੇ ਨਾਲ ਕਲੀਅਰ ਹੋ ਜਾਏਗਾ ਵੀ ਕਿੱਥੋਂ ਕਿੱਥੋਂ ਕਿੰਨੇ ਕਿੰਨੇ।
ਟੋਟਲ ਐਕਿਊਜ਼ਡ ਕਿੰਨੇ ਅਰੈਸਟਡ ਨੇ ਤੇ ਕਿੰਨੇ ਕੁ ਦੀ ਭਾਲ ਹੈ?
ਚਾਰ ਦੋਸ਼ੀ ਗ੍ਰਿਫਤਾਰ ਆ ਜੀ, ਬਾਕੀਆਂ ਦੀ ਤਫਤੀਸ਼ ਜਾਰੀ ਹੈ।
ਲੱਗਦਾ ਕੋਈ ਹੋਰ ਇਹਨਾਂ ਦੇ ਨਾਲ ਸ਼ਾਮਲ ਹੋ
ਬਿਲਕੁਲ ਜੀ, ਬਿਲਕੁਲ, ਦੋਸ਼ੀ ਵੀ ਹੋਰ ਅਸੀਂ ਕਰਾਂਗੇ ਤੇ ਬਰਾਮਦਗੀ ਵੀ ਸਾਡੀ ਹੋਰ ਹੋਵੇਗੀ।
ਵੇਚਣ ਵਾਲੇ ਨੂੰ ਕੁਝ ਪਤਾ ਲੱਗ ਪਾਇਆ ਕਿ ਕਿਸ ਨੂੰ ਵੇਚਦੇ ਸੀ?
ਵੇਚਣ ਵਾਲਿਆਂ ਦੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਉਹ ਜੋ ਬਣਦੀ ਕਾਨੂੰਨੀ ਕਾਰਵਾਈ ਜਾਬਤੇ ਮੁਤਾਬਕ ਉਹਨਾਂ ਦੇ ਵਿਰੁੱਧ ਕਾਰਵਾਈ ਕਰਾਂਗੇ ਜੀ।
ਹੁਣ ਪੇਸ਼ ਕਰ ਦਿੱਤਾ ਜਾ ਗਿਆ ਕਿ ਕਰਨਾ?
ਇਹਨਾਂ 'ਚੋਂ ਦੋ ਨੂੰ ਪੇਸ਼ ਕਰਨਾ ਜੀ, ਦੋ ਦਾ ਹੀ ਰਿਮਾਂਡ ਲਿਆ ਹੋਇਆ, ਬਸ ਦੋ ਨੂੰ ਅਸੀਂ ਪੇਸ਼ ਕਰਾਂਗੇ।
ਮੁੱਖ ਮਾਸਟਰਮਾਈਂਡ ਕੌਣ ਸੀ?
ਮਾਸਟਰਮਾਈਂਡ ਇਹਨਾਂ 'ਚ ਰਕੇਸ਼ ਕੁਮਾਰ ਨੰਨਾ ਵਾ ਜੀ, ਜਿਹਦੇ ਕੋਲ 6 ਮੁਕੱਦਮੇ ਦਰਜ ਨੇ।
ਕਾਰਨ ਕੀ ਸੀ, ਕਰਦੇ ਕਿਉਂ ਸੀ ਇੱਦਾਂ? ਨਸ਼ਾ ਪੱਤਾ ਜਾਂ ਕੋਈ?
ਇਹ ਦੇਖੋ ਜੀ, ਐਨਡੀ ਦੇ ਪਰਚੇ ਵੀ ਦਰਜ ਨੇ, ਸ਼ਰਾਬ ਦੇ ਮੁਕੱਦਮੇ ਵੀ ਦਰਜ ਨੇ, ਮਤਲਬ ਇਹਨਾਂ ਦਾ ਕਾਰੋਬਾਰ ਹੀ, ਰੋਜੀ ਰੋਟੀ ਇਹਨਾਂ ਦੀ ਇਹੀ ਹੈ ਜੀ।
ਤਸਕਰ ਹੋ ਗਏ, ਵੇਚਣ ਵਾਸਤੇ ਕਿਉਂ ਕਰਦੇ ਸੀਗੇ? ਤਸਕਰੀ ਕਰਦੇ ਸੀਗੇ ਜਾਂ ਫਿਰ ਕੋਈ?
ਇਹ ਤਸਕਰੀ ਲਈ ਵੀ ਕਰਦੇ ਆ ਤੇ ਅਗਾਂਹ ਸਮਾਨ ਵੇਚਣ ਨੂੰ ਵੀ, ਪੂਰਾ ਮੋਟਰਸਾਈਕਲ ਵੀ ਵੇਚ ਦੇਣਾ ਤੇ ਉਹਨੂੰ ਖੋਲ੍ਹ ਕੇ ਵੀ ਵੇਚ ਦੇਣਾ, ਇਹ ਦੋਨੇ ਤਰ੍ਹਾਂ ਦੇ ਕੰਮ ਕਰਦੇ ਨੇ।
ਇਹ ਪਰਿਵਾਰਕ ਨੇ ਜਾਂ ਫਿਰ ਇੱਦਾਂ ਹੀ ਤੁਰੇ ਫਿਰਦੇ ਪਏ?
ਨਹੀਂ, ਇਹ ਪਰਿਵਾਰਕ ਹੈ ਜੀ, ਇਹਨਾਂ ਦਾ ਘਰ-ਬਾਰ ਆ, ਲੇਕਿਨ ਇਹ ਕ੍ਰਿਮੀਨਲ ਪ੍ਰਵਿਰਤੀ ਦੇ ਆਦਮੀ ਨੇ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਲੋਕਲ ਬਠਿੰਡੇ ਦੇ ਰਹਿਣ ਵਾਲੇ ਆ ਜੀ ਸਾਰੇ।
ਸਾਰੇ। ਠੀਕ।
ਹਾਂਜੀ।
ਉਧਰੋਂ ਵੀਰੇ ਨੂੰ, ਉਧਰ ਵਰਦੀ ਵਾਲੇ ਨੂੰ ਤੂੰ ਆ ਸਾਈਡ ਤੇ ਆ ਜਾ।
ਰਵਿੰਦਰ, ਅੱਗੇ ਜਾ ਥੋੜਾ ਜਿਹਾ।
ਹਾਂ ਹਾਂ, ਹੁਣ ਠੀਕ ਹੈ।
ਅੱਗੇ ਹੋ ਰਵਿੰਦਰ।
ਬਸ ਠੀਕ ਹੈ, ਠੀਕ ਹੈ, ਠੀਕ ਹੈ ਹੁਣ। ਤੁਰੇ ਤੁਰੇ ਆਪਾਂ ਪਿੱਛੇ ਪਿੱਛੇ ਆ ਜਾ ਮੋਗਲੀ।
ਹੋਰ ਬਲਵਿੰਦਰ ਜੀ, ਠੀਕ ਹੋ?
ਚਲੋ।